ਇਹ ਹਰੀ ਗੋਭੀ ਬਰੋਕਲੀ ਦਾ ਬੀਜ ਆ, ਐਂ ਲੱਗਦਾ ਜਿੱਦਾਂ ਨਕਲੀ ਤਿਆਰ ਕੀਤਾ ਹੁੰਦਾ, ਮੋਤੀ ਜਿਹੇ ਨਹੀਂ ਹੁੰਦੇ ਹੋਰ ਹੀ ਤਰ੍ਹਾਂ ਦੇ, ਗ੍ਰੀਨ ਗ੍ਰੀਨ ਜਿਹੇ, ਬਹੁਤ ਹੀ ਪਿਆਰਾ ਕਲਰ। ਘਾਹ ਤੇ ਤਕਰੀਬਨ ਸਾਰਾ ਹੀ ਪੁੱਟ ਦਿੱਤਾ ਸੀ ਜਿੱਧਰ ਸਬਜ਼ੀਆਂ ਲਾਉਣੀਆਂ ਸੀ, ਤੇ ਇੱਥੇ ਸਬਜ਼ੀਆਂ ਲਾਤੀਆਂ ਵਾ। ਤੇ ਆਹ ਬੈਂਗਣ ਦੇਖ ਸਕਦੇ ਜੇ ਤੁਸੀਂ, ਔਰ ਉੱਧਰ ਵੀ ਕਿਆਰੀਆਂ ਬਣੀਆਂ, ਉੱਧਰ ਵੀ ਲਾਈਆਂ। ਜ਼ਿਆਦਾ ਲੰਬਾ ਵਲੌਗ ਨਹੀਂ ਕਰਨਾ, ਫਿਰ ਕੋਈ ਵੇਖਦਾ ਨਹੀਂ ਹੈ। ਨਾਲੇ ਇਹ ਚੀਜ਼ ਵੀ ਇੱਦਾਂ ਆ, ਤੁਸੀਂ ਚੈੱਕ ਕਰ ਸਕਦੇ ਜੀ।
ਤੁਸੀਂ ਇਸ ਤੋਂ ਪਿਛਲੇ ਵੀਡੀਓ ਵਾਲੇ ਭਾਗ 'ਚ ਦੇਖ ਲਿਆ ਸੀ ਵੀ ਇਸ ਘਰ ਦੇ ਵਿੱਚ ਕਿੱਦਾਂ ਗੋਡਿਆਂ ਗੋਡਿਆਂ ਤੱਕ ਘਾਹ ਚੜ੍ਹਿਆ ਸੀ। ਉਹ ਫਿਰ ਹੁਣ ਮੈਂ ਆਪਣੀ ਹਿੰਮਤ ਦੇ ਨਾਲ ਸਾਰੀ ਸਫਾਈ ਕਰਤੀ ਆ। ਸਾਰਾ ਤੁਸੀਂ ਵਿਊ ਚੈੱਕ ਕਰ ਸਕਦੇ ਹੋ ਵੀ ਪਹਿਲਾਂ ਨਾਲੋਂ ਕਿੰਨਾ ਸਾਫ਼ ਆ। ਪਿਛਲੀ ਵੀਡੀਓ 'ਚ ਤੁਸੀਂ ਦੇਖ ਸਕਦੇ ਵੀ ਕਿੱਥੋਂ ਤੱਕ ਘਾਹ ਅਤੇ ਕਿੱਦਾਂ ਰੁੱਖਾਂ ਦੀਆਂ ਟਾਹਣੀਆਂ, ਸਬਜ਼ੀਆਂ ਦੀਆਂ ਵੱਲਾਂ ਨੇ ਸਾਰੇ ਪਾਸੇ ਜੰਗਲ ਬਣਾਇਆ ਸੀ, ਮਾਹੌਲ ਖਰਾਬ ਕੀਤਾ ਸੀ, ਮੱਛਰ ਦਾ ਘਰ ਬਣ ਗਿਆ ਸੀ। ਹੁਣ ਆਪਾਂ ਸਾਰੇ ਪਾਸੇ ਸਫਾਈ ਕਰਕੇ ਨਵੀਆਂ ਖੱਤੇ, ਕਿਆਰੀਆਂ ਅਤੇ ਵੱਟਾਂ ਬਣਾ ਕੇ ਸਬਜ਼ੀ ਵੀ ਲਾਤੀ ਆ, ਅਤੇ ਉਹਦਾ ਹੀ ਹੁਣ ਤੁਹਾਨੂੰ ਸਾਰਾ ਮਾਹੌਲ ਵਿਖਾਉਣਾ ਵਾ। ਦੋ ਤਿੰਨ ਮਿੰਟ ਦੀ ਵੀਡੀਓ 'ਚ ਹੀ ਸਾਰੀ ਗੱਲ ਮੁਕਾਉਣਾ ਵਾ। ਸਤਿ ਸ੍ਰੀ ਅਕਾਲ। ਮੇਰੇ ਪਿਤਾ ਜੀ ਨੂੰ ਖੇਤੀਬਾੜੀ ਸਬਜ਼ੀਆਂ ਦਾ ਬਹੁਤ ਸ਼ੌਂਕ ਹੈ ਅਤੇ ਦੁਨੀਆ ਦਾ ਕੋਈ ਵੀ ਸਬਜ਼ੀਆਂ ਦਾ ਬੀਜ ਆ ਉਹ ਛੱਡਦੇ ਨਹੀਂ ਜਿਹੜਾ ਪੰਜਾਬ ਦੇ ਵਿੱਚ ਹੁੰਦਾ ਆ। ਇਹਦੇ 'ਚ ਪਤਾ ਨਹੀਂ ਕਿਹੜੀ ਕਿਹੜੀ ਵਰਾਇਟੀ ਦੇ ਬੀਜ ਆ। ਇੱਕ ਤਾਂ ਮੈਨੂੰ ਤਾਂ ਕੰਪਨੀਆਂ ਵਾਲਿਆਂ 'ਤੇ ਵੀ ਗੁੱਸਾ ਆਉਂਦਾ, ਐਵੇਂ ਹੀ ਆਲਤੂ ਫਾਲਤੂ ਹਾਈਬ੍ਰਿਡ ਕਰਕੇ ਚੀਜ਼ਾਂ ਬਣਾਈ ਜਾਂਦੇ ਆ। ਕਾਲੀਆਂ ਗਾਜਰਾਂ ਵੀ ਆ ਗਈਆਂ ਅਤੇ ਲਾਲ ਰੰਗ ਦੇ ਗੋਂਗਲੂ ਵੀ ਆ ਗਏ ਆ। ਹੱਦ ਹੋ ਗਈ, ਮੈਂ ਨਾ ਸ਼ਰਮ ਲਾਤੀ ਕੰਪਨੀਆਂ ਨੇ।
ਬਤਾਊਂ ਦੇ ਨਾਲ ਖੱਤਿਆਂ ਦੇ ਵਿੱਚ ਛੇਕ ਕਰੂੰਗਾ, ਵੱਟਾਂ ਦੇ ਵਿੱਚ। ਘਾਹ ਪੁੱਟਣ ਤੋਂ ਬਾਅਦ ਆਪਣੇ ਖੱਤੇ ਕਿਆਰੀਆਂ ਬਣ ਗਏ ਸੀ ਥੋੜ੍ਹੇ ਬਹੁਤ, ਤੇ ਬਾਕੀ ਬਾਅਦ 'ਚ ਬਣਾਵਾਂਗੇ। ਤੇ ਹੁਣ ਬੀਜ ਲਾਉਣ ਦਾ ਪ੍ਰੋਸੈਸ ਸ਼ੁਰੂ ਕਰਦੇ ਹਾਂ। ਇਹ ਬੀਜਾਂ ਦੇ ਪੈਕਟ ਆ। ਆ ਜਿਹੜੇ ਜਿਹੜੇ ਪੈਕਟਾਂ ਦੇ ਮੂੰਹ ਖੁੱਲ੍ਹੇ ਆ, ਤਕਰੀਬਨ ਸਾਰੀਆਂ ਹੀ ਚੀਜ਼ਾਂ ਲਾਤੀਆਂ ਵਾ। ਆਹ ਧਨੀਆ ਰਹਿੰਦਾ ਵਾ, ਆਹ ਕੜਮ ਆ, ਇਹਨੂੰ ਗੰਢ ਗੋਭੀ ਵੀ ਕਹਿ ਦਿੰਦੇ, ਮੇਥੀ ਲਾਤੀ ਆ।
ਮਾਹੌਲ ਚੈੱਕ ਕਰੋ ਤੁਸੀਂ, ਮਾਹੌਲ ਕਿੱਡਾ ਵਧੀਆ ਹੈ ਕਿ ਨਹੀਂ, ਨੈਚੁਰਲ ਹੈ। ਪਿੰਡ ਦੇ ਬਾਹਰ-ਬਾਹਰ ਘਰ ਆ ਤੇ ਆਹ ਵਾ ਕਾਲੇ ਅਮਰੂਦ, ਵਿੱਚੋਂ ਲਾਲ ਨਿਕਲਦੇ ਤੇ ਬਾਹਰੋਂ ਕਾਲੇ ਆ, ਪੱਤੇ ਵੀ ਕਾਲੇ ਇਹਦੇ।
सर्दियों की सब्जियों को लगाने के बाद पानी भी लगा दिया गया है। ਮੋਟੇ ਬੇਰਾਂ ਵਾਲੀ ਬੇਰੀ ਸੀ ਤੇ ਕੱਲ੍ਹ ਬੰਦੇ ਨੇ ਗੁੱਸੇ 'ਚ ਆ ਕੇ ਸਾਰੀ ਵੱਢਤੀ, ਆ ਇਕੱਲਾ ਮੁੱਢ ਜਿਹਾ ਰਹਿ ਗਿਆ।
ਮਾਲ ਪੂਰਾ ਇੱਕ ਨੰਬਰ ਹੈ। ਕੁਛ ਚੀਜ਼ਾਂ ਥੋੜ੍ਹੀਆਂ ਜਿਹੀਆਂ ਰਹਿ ਗਈਆਂ ਜਿਹੜੀਆਂ ਲੱਗਣ ਵਾਲੀਆਂ, ਉਹ ਫੇਰ ਥਾਂ ਬਣਾ ਕੇ ਫਿਰ ਹੌਲੀ ਹੌਲੀ ਲਾਵਾਂਗੇ। ਫਿਲਹਾਲ ਅੱਜ ਦੇ ਦਿਨ ਲਈ ਇੰਨਾ ਹੀ, ਵਲੌਗ ਇੱਥੇ ਖਤਮ ਕਰਦੇ ਹਾਂ, ਬਾਕੀ ਦਾ ਅਗਲੇ ਪਾਰਟ 'ਚ ਵਿਖਾਵਾਂਗੇ। ਬਖਸ਼ੀਸ਼ ਇੱਕ ਹੁਕਮੀ ਸਦਾ ਭਵਾਈਐ, ਬਖਸ਼ੀਸ਼ ਇੱਕ ਹੁਕਮੀ ਸਦਾ ਭਵਾਈਐ, ਹੁਕਮੈ ਅੰਦਰ ਸਭ ਕੋ। ਬਾਹਰ।